ਇਹ ਜਿਹੜੀ ਵੈਰਾਈਟੀ ਹੈ, ਇਹਦੇ ਵਿੱਚ ਕੈਰੋਟੀਨ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਹੈ, ਇਸ ਤੋਂ ਇਲਾਵਾ ਲਾਈਕੋਪੀਨ ਹੈ ਤੇ ਇਹਦਾ ਝਾੜ ਲਗਭਗ 258 ਕੁਇੰਟਲ ਪ੍ਰਤੀ ਏਕੜ ਜਿਹੜਾ ਹੈ ਉਹ ਆ ਜਾਂਦਾ ਹੈ। ਇਸ ਵੈਰਾਈਟੀ ਦੇ ਵਿੱਚ ਐਂਥੋਸਾਇਨਿਨ, ਇਸ ਤੋਂ ਇਲਾਵਾ ਫਿਨੋਲਸ ਤੇ ਇਸ ਤੋਂ ਇਲਾਵਾ ਆਇਰਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ। ਐਂਥੋਸਾਇਨਿਨ ਹੈ, ਇਹ ਪਿਗਮੈਂਟ ਜਿਹੜਾ ਐਂਟੀ ਕੈਂਸਰਸ ਮੰਨਿਆ ਜਾਂਦਾ ਹੈ। ਤੇ ਇਸ ਵੈਰਾਈਟੀ ਦਾ ਜਿਹੜਾ ਪੀਲਾ ਰੰਗ ਹੁੰਦਾ, ਉਹ ਲਿਊਟੀਨ ਕਰਕੇ ਹੁੰਦਾ ਹੈ। ਲਿਊਟੀਨ ਵੀ ਇੱਕ ਪਿਗਮੈਂਟ ਹੈ ਜਿਹੜਾ ਕਿ ਸਾਡੀ ਅੱਖਾਂ ਦੇ ਵਿੱਚ ਇੱਕ ਮੈਕਿਊਲੀਅਰ ਮੈਂਬਰੇਨ ਹੁੰਦੀ ਹੈ, ਉਹਦੀ ਡੀਜਨਰੇਸ਼ਨ ਤੋਂ ਬਚਾਉਂਦਾ ਹੈ।
ਸਤਿ ਸ਼੍ਰੀ ਅਕਾਲ ਜੀ, charcha tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੀ ਆਪਣੀ ਅਦਿਤੀ ਤੇ ਅੱਜ ਅਸੀਂ ਗੱਲ ਕਰਾਂਗੇ ਫਸਲਾਂ ਬਾਰੇ। ਮਤਲਬ ਕਿ ਫਸਲਾਂ ਦੇ ਵਿੱਚ ਜਿਵੇਂ ਸਰਦੀਆਂ ਨੇ, ਸਰਦੀਆਂ ਦੇ ਵਿੱਚ ਵੈਰਾਈਟੀ ਵੈਰਾਈਟੀ ਦੀ ਫਸਲ ਹੁੰਦੀ ਹੈ, ਪਰ ਅੱਜ ਅਸੀਂ PAU university ਆਏ ਹੋਏ ਹਾਂ, ਜਿੱਥੇ ਅਸੀਂ ਗਾਜਰਾਂ ਬਾਰੇ ਗੱਲ ਕਰਾਂਗੇ। ਤੁਸੀਂ ਗਾਜਰਾਂ ਦੇਖੇ ਹੋਣੇ ਲਾਲ, ਕਾਲੀ ਤੇ ਔਰੇਂਜ ਵਰਗੀ ਗਾਜਰ ਦੇਖੀ ਨਾ, ਪਰ ਅੱਜ ਅਸੀਂ ਤੁਹਾਨੂੰ ਗਾਜਰਾਂ ਦੀ ਹੋਰ ਵੈਰਾਈਟੀ ਨਾਲ ਵੀ ਰੂਬਰੂ ਕਰਾਵਾਂਗੇ। ਪੰਜ ਵੈਰਾਈਟੀ ਜਿਹੜੀ ਹੈ ਗਾਜਰਾਂ ਨੇ, ਤੇ ਉਹਦੇ ਬਾਰੇ ਜਾਣਨ ਲਈ ਅੱਜ ਅਸੀਂ PAU ਆਏ ਹਾਂ ਤੇ ਸਾਡੇ ਨਾਲ ਅਸਿਸਟੈਂਟ ਪ੍ਰੋਫੈਸਰ ਮੌਜੂਦ ਨੇ ਰੂਮਾ ਦੇਵੀ ਜੀ, ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਗਾਜਰਾਂ ਦੀ ਤਾਂ ਵੈਰਾਈਟੀ ਜਿਹੜੀ ਆ ਅੱਜ ਤੱਕ ਸਾਡੇ ਮਾਈਂਡ ਵਿੱਚ ਤਿੰਨ ਹੀ ਰਹੀਆਂ ਨੇ, ਕਾਲੀ, ਲਾਲ ਤੇ ਔਰੇਂਜ, ਠੀਕ ਹੈ। ਪਰ ਇੱਥੇ ਅਸੀਂ ਆਏ ਆ, ਇੱਥੇ ਆਪਾਂ ਝਾੜ ਦੇਖਦੇ ਪਏ ਪੰਜ ਤਰੀਕੇ ਦੀ ਗਾਜਰਾਂ ਨੇ। ਔਰ ਇਹ ਉਹ ਸਾਨੂੰ ਸਸਪੈਂਸਿਵ ਗੱਲ ਪਤਾ ਕੀ ਸਾਡੇ ਲਈ ਕਿ ਉਹਨਾਂ ਗਾਜਰਾਂ ਦੀ ਪਿਗਮੈਂਟੇਸ਼ਨ ਜਿਹੜੀ ਆ, ਕਲਰ ਹੈ, ਉਹ ਅਲੱਗ-ਅਲੱਗ ਹੈ। ਜ਼ਾਹਿਰ ਜੀ ਗੱਲ ਹੈ, ਕਲਰ ਅਲੱਗ-ਅਲੱਗ ਹੈ ਤੇ ਉਹਦਾ ਟੇਸਟ ਔਰ ਹੋਰ ਬਾਕੀ ਚੀਜ਼ਾਂ ਵੀ ਅਲੱਗ ਨੇ। ਉਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ ਕਿ ਗਾਜਰਾਂ ਦੀ ਖੇਤੀ ਬਾਰੇ ਔਰ ਗਾਜਰਾਂ ਦੀ ਵੈਰਾਈਟੀ ਬਾਰੇ ਤੁਸੀਂ ਸਾਨੂੰ ਦੱਸੋ।
ਮੈਡਮ, ਸਾਡੇ ਕੋਲ ਪੰਜ ਡਿਫਰੈਂਟ ਰੰਗਾਂ ਦੇ ਵਿੱਚ ਗਾਜਰਾਂ ਹੈਗੀਆਂ।
ਹਾਂਜੀ।
ਜਿਹੜੀ ਕਿ ਲਾਲ ਰੰਗ ਦੀ ਗਾਜਰ ਹੈ, ਤੁਸੀਂ ਦੇਖ ਰਹੇ ਹੋ, PC 161 ਸਾਡੀ ਵੈਰਾਈਟੀ ਹੈ।
ਜੀ।
ਇਹ PAU ਨੇ ਰਿਲੀਜ਼ ਕੀਤੀ ਹੋਈ ਵੈਰਾਈਟੀ ਹੈ। ਇਹ ਜਿਹੜੀ ਵੈਰਾਈਟੀ ਹੈ, ਇਹਦੇ ਵਿੱਚ ਕੈਰੋਟੀਨ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਹੈ, ਇਸ ਤੋਂ ਇਲਾਵਾ ਲਾਈਕੋਪੀਨ ਹੈ ਤੇ ਇਹਦਾ ਝਾੜ ਲਗਭਗ 258 ਕੁਇੰਟਲ ਪ੍ਰਤੀ ਏਕੜ ਜਿਹੜਾ ਹੈ ਉਹ ਆ ਜਾਂਦਾ ਹੈ।
ਜੀ।
ਠੀਕ ਹੈ, ਤੇ ਇਹ ਲਗਭਗ 3 ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਜਾਂਦੀ ਹੈ। ਠੀਕ ਹੈ, ਤੇ ਇਸ ਤੋਂ ਇਲਾਵਾ ਜਿਹੜੀ ਦੂਜੀ ਪੰਜਾਬ ਬਲੈਕ ਬਿਊਟੀ ਸਾਡੀ ਦੂਜੀ ਵੈਰਾਈਟੀ ਹੈ, ਜਿਹਦਾ ਝਾੜ ਲਗਭਗ 196 ਕੁਇੰਟਲ ਹੈ। ਇਹ ਵੀ ਲਗਭਗ 90 ਤੋਂ ਲੈ ਕੇ 95 ਦਿਨਾਂ ਤੱਕ ਤਿਆਰ ਹੋ ਜਾਂਦੀ ਹੈ।
ਜੀ।
ਇਸ ਵੈਰਾਈਟੀ ਦੀ ਖਾਸੀਅਤ ਇਹ ਹੈ ਕਿ ਇਸ ਵੈਰਾਈਟੀ ਦੇ ਵਿੱਚ ਐਂਥੋਸਾਇਨਿਨ, ਇਸ ਤੋਂ ਇਲਾਵਾ ਫਿਨੋਲਸ ਤੇ ਇਸ ਤੋਂ ਇਲਾਵਾ ਆਇਰਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ।
ਜੀ।
ਤੇ ਜਿਹੜਾ ਐਂਥੋਸਾਇਨਿਨ ਹੈ, ਉਹਦੀ ਸਾਡੇ ਲਈ ਬਹੁਤ ਮਹੱਤਤਾ ਹੈ ਕਿ ਇਹ ਜਿਹੜੀ ਐਂਥੋਸਾਇਨਿਨ ਹੈ, ਇਹ ਪਿਗਮੈਂਟ ਜਿਹੜਾ ਐਂਟੀ ਕੈਂਸਰਸ ਮੰਨਿਆ ਜਾਂਦਾ ਹੈ। ਠੀਕ ਹੈ, ਤੇ ਇਸ ਤੋਂ ਇਲਾਵਾ ਜਿਹੜਾ ਆਇਰਨ ਹੈ, ਖਾਸ ਕਰ ਅਨੀਮੀਆ, ਜਿੰਨਾ ਖਾਸ ਕਰ ਜਿਵੇਂ ਕਹਿ ਲਓ ਤੁਹਾਡੀ ਗਰਭਵਤੀ ਮਹਿਲਾਵਾਂ ਹੁੰਦੀਆਂ, ਇਸ ਤੋਂ ਇਲਾਵਾ ਬੱਚਿਆਂ ਦੇ ਵਿੱਚ ਅਨੀਮੀਆ ਦੀ ਕਾਫੀ ਘਾਟ ਦੇਖੀ ਜਾਂਦੀ ਹੈ, ਉਹਨਾਂ ਦੇ ਲਈ ਬੜੀ ਵਧੀਆ ਹੈ। ਤੇ ਇਹਨੂੰ ਖਾਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਤੁਸੀਂ ਜੂਸ ਜਾਂ ਸੈਲਡ ਦੇ ਵਿੱਚ ਖਾ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਸੀਂ ਇਹਦੇ ਤੋਂ ਜਿਹੜਾ ਇੱਕ ਬੈਵਰੇਜ ਬਣਾ ਸਕਦੇ ਹੋ, ਕਾਂਜੀ। ਤੁਸੀਂ ਸੁਣਿਆ ਹੋਣਾ ਹੈ, ਲੋਕਲ ਦੇਸੀ ਪਹਿਲੇ ਤੋਂ ਲੋਕੀ ਬਣਾਉਂਦੇ ਰਹਿੰਦੇ ਸੀ।
ਜੀ, ਹਾਂਜੀ ਹਾਂਜੀ,
ਇਹ ਇੱਕ, ਹਾਂ ਹਾਂਜੀ, ਇਹ ਪ੍ਰੋਬਾਇਓਟਿਕ ਇਹਦੇ 'ਚ ਬੈਕਟੀਰੀਆ ਜਿਹੜੇ ਉਹ ਤਿਆਰ ਹੋ ਜਾਂਦੇ ਆ, ਜਿਹੜਾ ਕਿ ਬਹੁਤ ਹੀ ਚੰਗਾ ਇੱਕ ਜਿਹੜਾ ਪਦਾਰਥ ਬਣ ਜਾਂਦਾ ਹੈ।
ਗਟ ਹੈਲਥ ਨੂੰ ਅੱਛਾ ਰੱਖਣ ਲਈ। ਜੀ।
ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀ ਹੈ ਉਹ ਜਾਮਣੀ ਰੰਗ ਦੀ ਕਿਸਮ ਹੈ, ਜਿਹੜੀ ਕਿ ਬਾਹਰੋਂ ਜਾਮਣੀ ਹੈ ਬਟ ਅੰਦਰੋਂ ਜਿਹੜੀ ਹੈ ਉਹ ਪੀਲੀ ਸੰਤਰੀ ਰੰਗ ਦੀ ਹੈ।
ਓਕੇ
ਠੀਕ ਹੈ। ਤੇ ਜਿਹੜੀ ਸੰਤਰੀ ਰੰਗ ਹੈ ਉਹ ਕੈਰੋਟੀਨ ਕਰਕੇ ਹੁੰਦਾ ਹੈ ਤੇ ਜਿਹੜਾ ਜਾਮਣੀ ਰੰਗ ਹੈ ਉਹ ਐਂਥੋਸਾਈਨਿਨ ਕਰਕੇ ਹੁੰਦਾ ਹੈ। ਠੀਕ ਹੈ। ਤੇ ਇਹ ਬੇਸਿਕਲੀ ਕੰਬੀਨੇਸ਼ਨ ਹੋ ਗਿਆ ਦੋਨਾਂ ਦਾ, ਇਹਦੇ 'ਚ ਆਇਰਨ ਵੀ ਹੈ ਤੇ ਇਹ ਮਲਟੀ ਨਿਊਟਰੀਐਂਟ ਇਹਦੇ 'ਚ ਕਾਫੀ ਜ਼ਿਆਦਾ ਹੋ ਗਏ।
ਜੀ।
ਠੀਕ ਹੈ। ਜੂਸ ਬੜਾ ਵਧੀਆ ਇਹਦਾ ਬਣਦਾ ਹੈ ਤੇ ਇਹਨੂੰ ਵੀ ਤੁਸੀਂ ਐਜ਼ ਅ ਸੈਲਡ ਦੇ ਤੌਰ 'ਤੇ ਜਾਂ ਤੁਸੀਂ ਇਹਦੀ ਕਾਂਜੀ ਵੀ ਬਣਾ ਸਕਦੇ ਹੋ ਬੜੇ ਵਧੀਆ ਤਰੀਕੇ ਨਾਲ। ਤੇ ਇਸ ਤੋਂ ਇਲਾਵਾ ਸਾਡੇ ਕੋਲ ਪੀਲੇ ਰੰਗ 'ਚ ਗਾਜਰ ਹੈ, ਜਿਹੜੀ ਕਿ ਤੁਸੀਂ ਬਿਲਕੁਲ ਨਵੀਂ ਦੇਖੀ ਹੋਣੀ, ਜਿਵੇਂ ਕਿ ਤੁਸੀਂ ਪਹਿਲੇ ਵੀ ਕਹਿ ਰਹੇ ਸੀ ਕਿ ਅਸੀਂ ਪੀਲੇ ਰੰਗ ਦੀ ਗਾਜਰ ਨਹੀਂ ਦੇਖੀ ਕਦੇ।
ਹਾਂਜੀ ਹਾਂਜੀ ਹਾਂਜੀ,
ਤੇ ਇਸ ਵਰਾਇਟੀ ਦਾ ਜਿਹੜਾ ਪੀਲਾ ਰੰਗ ਹੁੰਦਾ ਉਹ ਲਿਊਟੀਨ ਕਰਕੇ ਹੁੰਦਾ ਹੈ। ਲਿਊਟੀਨ ਵੀ ਇੱਕ ਪਿਗਮੈਂਟ ਹੈ ਜਿਹੜਾ ਕਿ ਸਾਡੀ ਅੱਖਾਂ ਦੇ ਵਿੱਚ ਇੱਕ ਮੈਕਿਊਲੀਅਰ ਮੈਂਬਰੇਨ ਹੁੰਦੀ ਹੈ, ਉਹਦੀ ਡੀਜਨਰੇਸ਼ਨ ਤੋਂ ਬਚਾਉਂਦਾ ਹੈ। ਵਿਦ ਏਜ ਜਿਹੜਾ ਮੋਤੀਆਬਿੰਦ ਵਗੈਰਾ ਹੋ ਜਾਂਦਾ, ਉਹਦੇ 'ਚ ਵੀ ਇਹ ਬੜਾ ਸਹਾਇਕ ਹੁੰਦਾ। ਇਹ ਗਾਜਰ ਖਾਣ ਨੂੰ ਵੀ ਬਹੁਤ ਮਿੱਠੀ ਹੁੰਦੀ ਹੈ, ਇਹਦਾ ਜੂਸ ਵੀ ਬੜਾ ਵਧੀਆ ਹੁੰਦਾ ਹੈ। ਤੇ ਤੁਸੀਂ ਇਹਨੂੰ ਆਪਣੀ ਡਾਈਟ ਦੇ ਵਿੱਚ ਐਜ਼ ਅ ਸੈਲਡ ਜਾਂ ਤੁਸੀਂ ਇਨ ਡਿਫਰੈਂਟ ਵੈਜੀਟੇਬਲਸ ਦੇ ਵਿੱਚ ਵੀ ਕਰ ਸਕਦੇ ਹੋ।
ਯੂਜ਼ ਕਰ ਸਕਦੇ ਆਪਾਂ।
ਹਾਂ, ਤੇ ਇਸ ਤੋਂ ਇਲਾਵਾ ਜਿਹੜੀ
ਅੱਛਾ, ਮਤਲਬ ਜਿੰਨੀ ਵੀ ਇਹ ਖੇਤੀਬਾੜੀ ਹੈ, ਮਤਲਬ ਅਗਰ ਇਹ ਗਾਜਰਾਂ ਦੀ ਵੈਰਾਈਟੀ ਹੈ, ਇਹਨਾਂ ਦੇ ਮਤਲਬ ਫਸਲ ਜਿਹੜੀ ਉਗਣ ਨੂੰ, ਮਤਲਬ ਪ੍ਰੋਪਰ ਤਿਆਰ ਹੋਣ ਨੂੰ ਅਲੱਗ-ਅਲੱਗ ਟਾਈਮ ਲੱਗਦਾ ਹੈ ਜਾਂ ਇੱਕੋ ਟਾਈਮ ਲੱਗਦਾ ਹੈ?
ਨਹੀਂ, ਜ਼ਿਆਦਾਤਰ 90 ਤੋਂ ਲੈ ਕੇ 100 110 ਦਿਨ ਤੱਕ ਤਿਆਰ ਹੋ ਜਾਂਦੀ ਹੈ। ਮਤਲਬ 90 ਦਿਨ 'ਚ, ਹਾਂ, 90 ਦਿਨ ਤੱਕ ਸਾਰੀਆਂ ਤਿਆਰ ਹੋ ਜਾਂਦੀਆਂ, 90 ਤੋਂ ਜਿਵੇਂ 95 ਦਿਨ ਤੱਕ ਸਾਰੀਆਂ ਤਿਆਰ ਹੋ ਜਾਂਦੀਆਂ।
ਇਹ ਪੰਜਾਂ ਵੈਰਾਈਟੀ। ਜੀ, ਓਕੇ। ਅੱਛਾ, ਅਗਰ ਮੰਨ ਲਓ ਕਿਸੇ ਨੂੰ 1 ਏਕੜ ਦੇ ਵਿੱਚ ਖੇਤੀਬਾੜੀ ਕਰਨੀ ਹੋਵੇ ਇਹਨਾਂ ਗਾਜਰਾਂ ਦੀ, ਮੰਨ ਲਓ ਕਿਸੇ ਕਿਸਾਨ ਨੂੰ ਕਰਨਾ ਹੋਵੇ, ਠੀਕ ਹੈ, ਔਰ ਦੂਜਾ ਮਤਲਬ ਕਿ ਮੰਨ ਲਓ ਕਿਸੇ ਦਾ 500 ਗਜ ਦਾ ਘਰ ਹੈ ਔਰ ਉਹਦੇ ਵਿੱਚ ਘੱਟੋ ਘੱਟ ਉਹਨੂੰ ਜੇ 50 ਗਜ ਦੇ ਘਰ ਦੇ ਵਿੱਚ ਵੀ, ਮਤਲਬ 50 ਗਜ ਜਗ੍ਹਾ ਦੇ ਵਿੱਚ ਵੀ ਇਹ ਖੇਤੀਬਾੜੀ ਕਰਨੀ ਹੋਵੇ, ਜੈਸੇ ਇੱਕ ਛੋਟਾ ਮੋਟਾ ਬਿਜ਼ਨਸ ਸ਼ੁਰੂ ਕਰਨ ਦੇ ਲਈ, ਤਾਂ ਫਿਰ ਉਹਦੇ ਵਿੱਚ ਕਿੰਨਾ ਕੁ ਮਤਲਬ ਬੀਜ ਵਗੈਰਾ ਦੀ ਲੋੜ ਪੈਂਦੀ ਹੈ?
ਬਿਜ਼ਨਸ 50 ਗਜ ਤਾਂ ਮੁਸ਼ਕਿਲ ਹੀ ਹੈ ਵੈਸੇ ਕਰਨਾ, ਲੇਕਿਨ ਤੁਸੀਂ 1 ਏਕੜ ਦੇ ਵਿੱਚ ਜਿਵੇਂ ਕਹਿ ਲਓ ਤੁਸੀਂ 2.5 ਤੋਂ ਲੈ ਕੇ 3 ਕਿਲੋ ਬੀਜ, ਜੇਕਰ ਮਸ਼ੀਨੀ ਬਿਜਾਈ, ਮਸ਼ੀਨ ਦੇ ਨਾਲ ਬਿਜਾਈ ਕਰਿਓ ਤਾਂ ਮਸ਼ੀਨ ਦੇ ਨਾਲ ਤੁਸੀਂ 2.5 ਤੋਂ ਲੈ ਕੇ 3 ਕਿਲੋ ਤੱਕ ਬੀਜ ਕਰ ਸਕਦੇ ਹੋ।
ਜੀ, 1 ਏਕੜ ਵੀ। ਹਾਂਜੀ ਜੀ।
ਇਸ ਤੋਂ ਇਲਾਵਾ ਉਹਦਾ ਇਹ ਫਾਇਦਾ ਵੀ ਹੁੰਦਾ ਹੈ ਕਿ ਤੁਹਾਨੂੰ ਥਿਨਿੰਗ ਦੀ ਲੋੜ ਨਹੀਂ ਹੁੰਦੀ, ਮਤਲਬ ਵਿਰਲਾ ਕਰਨ ਦੀ ਲੋੜ ਨਹੀਂ ਹੁੰਦੀ ਬੂਟਿਆਂ ਨੂੰ।
ਜੀ
ਜੇ ਤੁਸੀਂ ਹੱਥ ਨਾਲ ਬਿਜਾਈ ਕਰਦੇ ਹੋ ਤਾਂ ਲਗਭਗ 5 ਕਿਲੋ ਬੀਜ ਦੀ ਜਿਹੜੀ ਲੋੜ ਪੈਂਦੀ ਹੈ 1 ਏਕੜ ਵਾਸਤੇ।
ਲੋੜ ਪੈਂਦੀ ਹੋਣੀ ਜੀ।
ਹਾਂਜੀ।
ਅੱਛਾ ਮੈਮ, ਇੱਕ ਚੀਜ਼ ਦੱਸੋ ਕਿ ਇਹੋ ਜਿਹੀ ਮਤਲਬ ਵਧੀਆ ਫਸਲ ਕਰਨ ਦੇ, ਉਹ ਵੀ ਗਾਜਰਾਂ ਦੀ ਫਸਲ ਕਰਨ ਦੇ ਲਈ ਕਲਾਈਮੇਟ ਕਿੱਦਾਂ ਦਾ ਚਾਹੀਦਾ ਹੈ?
ਇਹ ਸਾਰੀਆਂ ਵੈਰਾਈਟੀਆਂ ਸਤੰਬਰ ਅਕਤੂਬਰ ਦੇ ਮਹੀਨੇ 'ਚ ਬਿਜਾਈ ਹੁੰਦੀ ਹੈ ਇਹਨਾਂ ਦੀ, ਤੇ ਇਸ ਕਰਕੇ ਠੰਡੇ ਮੌਸਮ ਦੀ ਇਹ ਫਸਲਾਂ ਨੇ, ਠੀਕ ਹੈ।
ਹਾਂਜੀ
ਤੇ ਸਰਦੀਆਂ ਦੇ ਵਿੱਚ ਜਦੋਂ ਅਸੀਂ ਸਤੰਬਰ ਅਕਤੂਬਰ ਦੇ ਵਿੱਚ ਇਹਨੂੰ ਬਿਜਾਈ ਕਰਦੇ ਹਾਂ ਤੇ ਲਗਭਗ ਜਨਵਰੀ ਦੇ ਵਿੱਚ ਜਿਹੜੀ ਉਹ ਤਿਆਰ ਹੋ ਜਾਂਦੀ ਹੈ, ਠੀਕ ਹੈ।
ਹਾਂਜੀ।
90 ਤੋਂ 100 ਦਿਨ ਤੱਕ ਇਹ ਤਿਆਰ ਹੋ ਜਾਂਦੀਆਂ।
ਜੇਕਰ ਇਹਨਾਂ ਫਸਲਾਂ ਦਾ ਧਿਆਨ ਰੱਖਣਾ ਹੋਵੇ, ਕਈ ਵਾਰ ਹੁੰਦਾ ਨਾ ਕਿ ਕਲਾਈਮੇਟ ਦੀ ਮਾਰ ਵੀ ਮਤਲਬ ਇਹਨਾਂ ਫਸਲਾਂ ਨੂੰ ਝੱਲਣੀ ਪੈਂਦੀ ਹੈ, ਬਾਰਿਸ਼ ਦੀ ਮਾਰ ਵੀ ਝੱਲਣੀ ਪੈਂਦੀ ਹੈ ਔਰ ਕੀਟ ਮਕੌੜੇ ਤੁਹਾਨੂੰ ਪਤਾ ਹੀ ਆਏ ਦਿਨ ਪੈਸਟ ਕੰਟਰੋਲ ਕਰਦੇ ਆ, ਤਾਂ ਇਹਨਾਂ ਸਾਰੀ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਕਿਵੇਂ ਗਾਜਰ ਪ੍ਰੋਡਕਟ, ਕਿਉਂਕਿ ਅੱਜ ਕੱਲ੍ਹ ਇੱਕ ਚੀਜ਼ ਨੇ ਹਰ ਚੀਜ਼ ਦੇ ਉੱਤੇ ਕਿਤੇ ਨਾ ਕਿਤੇ ਮਿਲਾਵਟ ਹੋ ਗਈ ਹੋਈ ਹੈ, ਸੋ ਇੱਦਾਂ ਦੀ ਚੀਜ਼ ਨੂੰ ਔਰਗੈਨਿਕ ਕਿਵੇਂ ਰੱਖਿਆ ਜਾਵੇ, ਉਹਦਾ ਵੀ ਦੱਸੋ।
ਹਾਂ। ਗਾਜਰ ਵੈਸੇ ਦੇਖਿਆ ਜਾਏ ਤਾਂ ਔਰਗੈਨਿਕ ਤਾਂ ਨਹੀਂ ਕਹਿ ਸਕਦੇ, ਪਰ ਪੈਸਟੀਸਾਈਡ ਫਰੀ ਤੁਸੀਂ ਜ਼ਰੂਰ ਕਹਿ ਸਕਦੇ ਹੋ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤੇ ਕੀੜੇ ਨਹੀਂ ਆਉਂਦੇ ਤੇ ਇਹਦੇ 'ਚ ਬਹੁਤੇ ਜ਼ਿਆਦਾ ਕੋਈ ਨਾ ਕੀੜਾ ਆਉਂਦਾ, ਨਾ ਕੋਈ ਬਿਮਾਰੀ ਆਉਂਦੀ ਹੈ।
ਜੀ। ਹਾਂਜੀ
ਇਸ ਕਰਕੇ ਇਹਦਾ ਗਾਜਰਾਂ ਦਾ ਇਹ ਬੜਾ ਫਾਇਦਾ ਹੈ ਕਿ ਇਹਦੇ 'ਚ ਕੋਈ ਪੈਸਟੀਸਾਈਡ ਦੀ ਬਹੁਤੀ ਸਪਰੇਅ ਨਹੀਂ ਹੁੰਦੀ, ਕੋਈ ਇਨਸੈਕਟੀਸਾਈਡ ਦੀ ਬੜੀ ਸਪਰੇਅ ਨਹੀਂ ਹੁੰਦੀ। ਇਸ ਕਰਕੇ ਤੁਹਾਨੂੰ ਇਹ as good as pesticide free ਤੁਹਾਨੂੰ ਮਿਲੇਗੀ ਇਹ।
ਜੀ।
ਹਾਂਜੀ।
ਅੱਛਾ ਮੈਮ, ਇਹ ਦੱਸੋ ਕਿ ਤਿੰਨ ਗਾਜਰਾਂ ਤਾਂ ਸਾਨੂੰ ਮਾਰਕੀਟ ਦੇ ਵਿੱਚੋਂ ਆਮ ਮਿਲ ਜਾਣਗੀਆਂ, ਠੀਕ ਹੈ ਨਾ, ਉਹ ਕਿਲੋ ਦੇ ਹਿਸਾਬ ਨਾਲ ਮਿਲ ਜਾਂਦੇ ਨੇ, ਪਰ ਬਾਕੀ ਜਿਹੜੀ ਵੈਰਾਈਟੀ ਦੀ ਗਾਜਰ, ਜੇਕਰ ਤੁਹਾਡੀ ਆ ਰੋਸ਼ਨੀ ਗਾਜਰ ਦੀ ਗੱਲ ਕਰੀਏ, ਇੱਕ ਆ ਜਿਹੜੀ ਥੋੜ੍ਹੀ ਦੂਜੀ ਇੱਥੇ ਇੱਕ ਦੋ ਪਿਗਮੈਂਟੇਸ਼ਨ ਵਾਲੀ ਗਾਜਰ ਦੀ ਗੱਲ ਕਰੀਏ, ਇੱਕ ਹੋਰ ਹੈ, ਤੇ ਇਹ ਆਮ ਮਾਰਕੀਟ ਦੇ ਵਿੱਚ ਤਾਂ ਨਹੀਂ ਮੈਨੂੰ ਲੱਗਦਾ ਮਿਲਦੀ ਹੋਗੀ, ਇਹ ਫਿਰ ਕਿੱਥੋਂ ਮਿਲਦੀਆਂ ਹੋਣਗੀਆਂ ਤੇ ਕੀ ਇਹਨਾਂ ਦਾ ਕੀ ਰੇਟ, ਇਹ ਐਕਸਪੈਂਸਿਵ ਜ਼ਿਆਦਾ ਨੇ?
ਹਾਂ ਹਾਂ ਹਾਂ। ਨਹੀਂ, ਐਕਸਪੈਂਸਿਵ ਤਾਂ ਨਹੀਂ ਹੈ, ਲੇਕਿਨ ਵਰਾਇਟੀਆਂ ਹਜੇ 1-2 ਸਾਲ ਪਹਿਲੇ ਹੀ ਰਿਲੀਜ਼ ਹੋਈਆਂ, ਬਹੁਤੀ ਪੁਰਾਣੀ ਵਰਾਇਟੀਆਂ ਨਹੀਂ ਹੈ।
ਓਕੇ
ਹਜੇ ਇਤਨਾ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ। ਜਦੋਂ ਲੋਕਾਂ ਨੂੰ ਜਾਣਕਾਰੀ ਹੋ ਜਾਏਗੀ, ਇਹਨਾਂ ਦੇ ਜਿਵੇਂ ਕਹਿ ਲਓ ਬੈਨੀਫੀਸ਼ੀਅਲ ਜਿਹੜੀ ਇਹਦੇ ਫਾਇਦੇ ਪਤਾ ਲੱਗ ਜਾਣਗੇ, ਕਿੰਨਾ ਬੈਨੀਫਿਟ ਹੈ, ਤਾਂ ਲੋਕੀ ਜਦੋਂ ਬਾਜ਼ਾਰ 'ਚ ਆਉਣਗੀਆਂ ਤਾਂ ਜ਼ਰੂਰ ਖਾਣਗੇ ਤੇ ਇਹਦੀ ਡਿਮਾਂਡ ਵੀ ਵਧੇਗੀ, ਤੇ ਜਦੋਂ ਡਿਮਾਂਡ ਵਧੇਗੀ ਤਾਂ ਸਾਡੇ ਫਾਰਮਰ ਵੀ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਗਾਉਣਗੇ।
ਜੀ। ਓਕੇ, ਇਹਨਾਂ ਗਾਜਰਾਂ ਦਾ ਇਸਤੇਮਾਲ ਜਿਹੜਾ ਸੈਲਡ ਦੇ ਤੌਰ 'ਤੇ ਯੂਜ਼ ਹੁੰਦਾ ਵਾ ਆਪਣੇ ਆਪ ਨੂੰ ਫਿਟਨੈਸ, ਆਪਣੀ ਫਿਟਨੈਸ ਨੂੰ ਮੇਨਟੇਨ ਕਰਨ ਦੇ ਲਈ, ਠੀਕ ਹੈ, ਲੁੱਕਸ ਨੂੰ ਮੇਨਟੇਨ ਕਰਨ ਦੇ ਲਈ, ਪਰ ਅੱਜ ਕੱਲ੍ਹ ਦੀ ਜਿਹੜੀ ਫੀਮੇਲ ਨੇ ਨਾ, ਉਹ ਜ਼ਿਆਦਾਤਰ ਸੋਚਦੇ ਆ ਕਿ ਐਂਟੀ ਏਜਿੰਗ ਚੀਜ਼ਾਂ ਮਿਲ ਜਾਣ ਕੁਝ ਸੁਪਰ ਫੂਡ ਦੇ ਵਿੱਚ, ਜੋ ਉਹਨਾਂ ਨੂੰ ਏਜਿੰਗ ਰਿਵਰਸ ਹੋ ਸਕੇ ਜਾਂ ਬਹੁਤ ਗਲੋਰੀਫਾਈ ਏਜਿੰਗ ਕਰ ਸਕਣ। ਸੋ ਕੀ ਇਹ ਉਹ ਗਾਜਰਾਂ ਹੈਲਪਫੁਲ ਨੇ ਉਹਨਾਂ ਵਾਸਤੇ?
ਬਿਲਕੁਲ ਜੀ, ਸਾਰੀਆਂ ਹੀ ਗਾਜਰਾਂ ਸਕਿਨ ਦੇ ਲਈ ਬਹੁਤ ਇੰਪੋਰਟੈਂਟ ਹੈ। ਸਕਿਨ ਹੋ ਗਿਆ, ਬਲੱਡ ਪਿਊਰੀਫਿਕੇਸ਼ਨ, ਜਦੋਂ ਤੁਹਾਡਾ ਬਲੱਡ ਪਿਊਰੀਫਿਕੇਸ਼ਨ ਹੋ ਰਿਹਾ, ਤੁਹਾਡਾ ਖੂਨ ਸਾਫ਼ ਹੋ ਰਿਹਾ, ਤਾਂ ਓਬਵੀਅਸਲੀ ਤੁਹਾਡੀ skin, you will always look young.
Okay ਓਕੇ, ਵੈਸੇ ਤਾਂ ਬੜਾ ਇੰਟਰਸਟਿੰਗ ਮੈਨੂੰ ਇਹ ਟੌਪਿਕ ਜਿਹਾ ਲੱਗ ਰਿਹਾ, ਬਟ ਫਿਰ ਵੀ ਮੈਂ ਪੁੱਛਣਾ ਚਾਹੂੰਗੀ ਕਿ ਇਹਨਾਂ ਜਿਹੜੀ ਗਾਜਰਾਂ ਨੇ, ਇਹਨਾਂ ਦਾ ਇਸਤੇਮਾਲ ਮੈਡੀਸਿਨ ਦੇ ਵਿੱਚ ਵੀ ਹੋ ਰਿਹਾ ਵਾ, ਮੈਡੀਸਿਨ ਦੇ ਵਿੱਚ ਕਿਵੇਂ ਯੂਜ਼ ਹੋ ਰਿਹਾ?
ਹਾਂਜੀ। ਮੈਡੀਸਿਨ ਦੇ ਵਿੱਚ ਖਾਸ ਕਰ ਜਿਹੜੀ ਕਾਲੀ ਗਾਜਰ ਹੈ, ਇਹਦਾ ਜਿਹੜਾ ਐਂਥੋਸਾਇਨਿਨ ਐਕਸਟ੍ਰੈਕਟ ਨਿਕਲਦੇ ਹੈ ਤੇ ਜਿਹੜੇ ਐਂਥੋਸਾਇਨ ਦੀ ਟੈਬਲੇਟਸ ਬਣਦੀਆਂ, ਉਹ ਜਿਹੜਾ ਹੈ ਉਹਨੂੰ ਐਂਟੀ ਕੈਂਸਰਸ ਮਤਲਬ ਐਂਟੀ ਟਰੀਟਮੈਂਟ ਦੇ ਵਿੱਚ ਜਿਹੜਾ ਯੂਜ਼ ਹੁੰਦੀਆਂ, ਜਿਹੜੀ ਐਂਥੋਸਾਇਨਿਨ ਪਿਗਮੈਂਟ ਦੀ ਜਿਹੜੀਆਂ ਇਹ ਗੋਲੀਆਂ ਹੁੰਦੀਆਂ, ਈਵਨ ਕੈਰੋਟੀਨ ਰਿਚ ਜਿਹੜੇ ਕੈਪਸੂਲ ਤੁਸੀਂ ਬਾਜ਼ਾਰ 'ਚ ਦੇਖੇ ਹੋਣੇ, ਤਾਂ ਉਹ ਉਹਦੇ ਵਾਸਤੇ ਯੂਜ਼ ਹੁੰਦੀ ਹੈ ਇੱਕ ਤਰ੍ਹਾਂ।
ਜੀ। ਹੂੰ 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 ਓਕੇ, ਜਿਹੜੀ ਇਹਦੀ ਫਸਲ ਹੈ, ਗਾਜਰਾਂ ਦੀ ਫਸਲ ਹੈ, ਬਾਕੀ ਜਿਹੜੀ ਫਸਲ ਹੈ, ਝੋਨੇ ਦੀ ਫਸਲ ਹੋ ਗਈ ਹੈ, ਕਣਕ ਦੀ ਫਸਲ ਹੋ ਗਈ ਹੈ, ਇਹ ਗੰਨੇ ਦੀ ਜਿਹੜੀ ਫਸਲ ਹੈ, ਇਹਨਾਂ ਤਿੰਨਾਂ ਦੇ ਕੰਪੈਰੀਜ਼ਨ ਗਾਜਰ ਜਿਹੜੀ ਹੈ ਇਹਦੀ ਫਸਲ ਕਿੰਨੀ ਜ਼ਿਆਦਾ ਮਤਲਬ ਬੈਨੀਫੀਸ਼ੀਅਲ, ਮੁਨਾਫਾ ਇਹਦੇ ਵਿੱਚ ਕਿੰਨਾ ਹੈ ਇਹਨਾਂ ਤਿੰਨਾਂ ਨਾਲੋਂ ਜ਼ਿਆਦਾ?
ਇਹਦੇ ਵਿੱਚੋਂ ਕਾਫੀ ਮੁਨਾਫਾ ਹੋ ਜਾਂਦਾ ਹੈ, ਕਿਉਂਕਿ ਜਿਹੜੀ ਝੋਨੇ ਕਣਕ ਆਲਮੋਸਟ 6 ਮਹੀਨੇ ਲੈਂਦੇ ਹੈ, ਸਾਡੀ 3 ਮਹੀਨਿਆਂ ਦੀ ਫਸਲ ਹੈ ਅਤੇ ਇਸੇ ਕਰਕੇ ਇਹਨੂੰ ਕੈਸ਼ ਕ੍ਰੋਪ ਬੋਲਦੇ।
ਜੀ।
ਇੱਕ ਤਾਂ ਤੁਹਾਨੂੰ ਇਹ ਫਾਇਦਾ ਹੁੰਦਾ ਕਿ ਤੁਸੀਂ ਬਾਜ਼ਾਰ 'ਚ ਡੇਲੀ ਲਿਜਾਓ, ਡੇਲੀ ਉਸੇ ਟਾਈਮ ਤੁਹਾਡੀ ਵਿਕ ਜਾਣੀ, ਕੈਸ਼ ਤੁਹਾਨੂੰ ਮਿਲ ਜਾਣਾ, ਠੀਕ ਹੈ।
ਹੂੰ ਹੂੰ ਹਾਂਜੀ।
ਡੇ ਟੂ ਡੇ ਤੁਹਾਡੀ ਜਿਤਨੀ ਵੀ ਲੋੜ ਹੈ ਉਹ ਪੂਰੀ ਹੋ ਸਕਦੀ ਹੈ ਅਤੇ ਪ੍ਰੋਡਕਸ਼ਨ ਲਗਭਗ 200 250 ਕੁਇੰਟਲ ਹੁੰਦਾ ਹੈ। ਜੇ ਤੁਸੀਂ ਦੇਖੋ 5 ਰੁਪਏ ਕਿੱਲੋ ਵੀ ਗਾਜਰ ਜਾਂਦੀ ਤਾਂ ਤੁਹਾਨੂੰ ਕਾਫੀ ਚੰਗਾ ਮੁਨਾਫਾ ਹੋ ਜਾਂਦਾ ਹੈ।
ਜੀ, ਔਰ ਅਗਰ ਕਿਸੇ ਨੂੰ ਇਸ ਖੇਤੀਬਾੜੀ ਸਿੱਖਣਾ ਹੋਵੇ, ਗਾਜਰਾਂ ਦੀ ਡਿਫਰੈਂਟ ਵੈਰਾਈਟੀ ਦੇ ਗਾਜਰ ਦੀ ਖੇਤੀਬਾੜੀ ਸਿੱਖਣੀ ਹੋਵੇ, ਤੁਹਾਡੇ ਤੱਕ ਕਿਵੇਂ ਪਹੁੰਚਣ?
ਸਾਡੇ ਨੰਬਰ ਵੀ ਅਵੇਲੇਬਲ ਹੈਗੇ ਹੈ।
ਜੀ।
ਤੁਸੀਂ ਜਿਵੇਂ 240 19 60 'ਤੇ ਫੋਨ ਕਰਕੇ department of vegetable science the extension ਮੰਗ ਸਕਦੇ ਹੋ। ਇਸ ਤੋਂ ਇਲਾਵਾ ਵੈਬਸਾਈਟਸ 'ਤੇ ਵੀ ਸਾਡੇ ਨੰਬਰ ਦਿੱਤੇ ਹੋਏ, ਤੁਸੀਂ ਡਾਇਰੈਕਟਲੀ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ ਅਤੇ ਤੁਸੀਂ ਟ੍ਰੇਨਿੰਗ ਵੀ ਲੈ ਸਕਦੇ ਹੋ।
ਜੀ।
ਤੁਸੀਂ ਤੁਹਾਡੀ ਕੋਈ ਵੈਸੇ ਵੀ ਤੁਹਾਡੀ ਕੋਈ ਕੁਐਰੀ ਤੁਸੀਂ ਪੁੱਛ ਸਕਦੇ ਹੋ।
ਜੀ, ਅੱਛਾ, ਕੀ ਇਹ ਜਿਹੜੀ ਫਸਲ ਹੈ ਹੁਣ ਇੰਡੀਆ ਦੇ ਵਿੱਚ ਮੋਸਟਲੀ ਜਗ੍ਹਾ ਦੇਖਣ ਨੂੰ ਮਿਲ ਰਹੀ ਕਿ ਹੋ ਰਹੀ ਹੈ ਕਿ ਹਲੇ ਜਸਟ ਇੱਥੋਂ ਹੀ ਹਲੇ ਤੱਕ ਹੈ, ਕਿਵੇਂ ਮਤਲਬ?
ਜਿਵੇਂ ਮੰਨ ਲਓ, ਜਿਵੇਂ ਤੁਸੀਂ ਦੇਖੋ ਪੀਲੀ ਅਤੇ ਲਾਲ ਗਾਜਰ, ਲਾਲ ਅਤੇ ਔਰੇਂਜ ਗਾਜਰ ਤਾਂ ਜ਼ਿਆਦਾਤਰ ਦੇਖੀ ਹੋਣੀ ਹੈ।
ਹਾਂਜੀ।
ਬਾਕੀ ਗਾਜਰਾਂ ਥਰੂ ਆਊਟ ਇੰਡੀਆ ਵੀ ਤੁਸੀਂ ਦੇਖੋਗੇ ਤਾਂ ਕਾਲੀ ਗਾਜਰ ਥੋੜ੍ਹੀ ਬਹੁਤੀ ਮਿਲਦੀ ਹੈ, ਬਾਕੀ ਰੰਗਾਂ ਦੀ ਹਜੇ ਇਤਨੀ ਜ਼ਿਆਦਾ ਕੋਈ ਪੋਪੂਲਰਾਈਜੇਸ਼ਨ ਹੈ ਨਹੀਂ।
ਹਾਂਜੀ। ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹ ਗਾਜਰਾਂ ਦੀ ਵੈਰਾਈਟੀ ਮਾਰਕੀਟ 'ਚ ਦੇਖਣ ਨੂੰ ਮਿਲ ਸਕਦੀ ਹੈ।
ਹਾਂਜੀ, ਇਹ ਤਾਂ ਅੱਜ ਤੁਸੀਂ ਲੈ ਜਾਓ ਵੀ ਅੱਜ ਹੀ, ਮਤਲਬ ਕਹਿ ਲਓ ਨੈਕਸਟ ਈਅਰ ਤੁਸੀਂ ਅਗਲੇ ਮੇਲੇ 'ਤੇ PAU ਤੋਂ ਮੈਂ ਬੀਜ ਲੈ ਜਾਓ, ਉਸ ਤੋਂ ਬਾਅਦ ਉਗਾਓ, ਅਗਲੇ ਸਾਲ ਤੁਸੀਂ ਬਾਜ਼ਾਰ 'ਚ ਦੇਖੋਗੇ।
ਜੀ, ਸੋ ਇਹ ਸੀਗੇ ਸਾਡੇ ਨਾਲ ਮੈਡਮ, ਪ੍ਰੋਫੈਸਰ ਅਸਿਸਟੈਂਟ ਮੈਡਮ, ਜਿਨ੍ਹਾਂ ਨੇ ਸਾਨੂੰ ਗਾਜਰਾਂ ਦੀ ਫਸਲ ਬਾਰੇ ਬਹੁਤ ਕੁਝ ਦੱਸਿਆ ਵਾ ਔਰ ਉਹਦੇ ਯੂਜ਼ਸ ਵੀ ਦੱਸੇ ਹੈ ਔਰ ਬਹੁਤ ਅੱਛੀ ਇਨਫੋਰਮੇਟਿਵ ਵੀਡੀਓ। ਅਗਰ ਜੇਕਰ ਤੁਸੀਂ ਧਿਆਨ ਨਾਲ ਦੇਖੋ, ਧਿਆਨ ਨਾਲ ਸੁਣੋ, ਤਾਂ ਤੁਹਾਡੇ ਲਈ ਕਿਤੇ ਨਾ ਕਿਤੇ ਬੈਨੀਫੀਸ਼ੀਅਲ ਵੀ ਹੋ ਸਕਦਾ ਵਾ ਕਿ ਤੁਸੀਂ ਵੀ ਮਤਲਬ ਜਗ੍ਹਾ ਦੇ ਹਿਸਾਬ ਦੇ ਨਾਲ ਆਪਣੇ ਮਤਲਬ ਬੀਜ ਪਾ ਕੇ ਤੁਸੀਂ ਖੇਤੀਬਾੜੀ ਕਰ ਸਕਦੇ ਹੋ। ਬਸ ਤੁਹਾਡੇ ਕੋਲ ਜਗ੍ਹਾ ਅੱਛੀ ਹੋਣੀ ਚਾਹੀਦੀ, ਕਲਾਈਮੇਟ ਤੁਹਾਨੂੰ ਪਤਾ ਹੋਣਾ ਚਾਹੀਦਾ ਤੇ ਮਿੱਟੀ ਕਿਹੜੀ ਇਸਤੇਮਾਲ ਹੋਣੀ ਹੈ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਸੋ ਅੱਜ ਦੀ ਅਪਡੇਟ ਤੁਹਾਨੂੰ ਕਿਵੇਂ ਦੀ ਲੱਗੇ, ਸਾਨੂੰ ਕਮੈਂਟ ਬਾਕਸ ਦੇ ਰਾਹੀਂ ਜ਼ਰੂਰ ਦੱਸੋ ਤੇ ਇੱਦਾਂ ਦੀ ਅਪਡੇਟਸ ਲਈ ਜੁੜੇ ਰਹੋ charcha tv ਦੇ ਨਾਲ। ਧੰਨਵਾਦ।